PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਅ, ਠੰਡ ਲਗਾਤਾਰ ਵੱਧ ਰਹੀ ਹੈ ਤੇ ਮੈਂ ਵੀ ਕੰਬਣ ਲੱਗਾ ਕਿਉਂਕਿ ਬਾਈਕ ਤੇ ਆਇਆ। ਬਖਲੌਰ ਪਿੰਡ 'ਚ ਅਸੀਂ ਖੜੇ ਹਾਂ। ਬਖਲੌਰ ਪਿੰਡ ਦੇ ਨਾਲ ਹੀ ਨਹਿਰ ਹੈ ਤੇ ਮਾਲੋਮਜਾਰਾ ਪਿਛਲੇ ਪਾਸੇ ਪੈ ਜਾਂਦਾ। ਇੱਥੇ ਤੁਸੀਂ ਦੇਖਿਆ ਹੋਣਾ ਆਉਂਦੇ ਜਾਂਦੇ ਵੀ ਕਿ ਅ, ਇੱਕ ਦੋ ਬਾਜ਼ਾਰ ਪੈਂਦੇ ਆ। ਆਹ ਮਾਲੋਮਜਾਰਾ ਸਾਈਡ ਤੇ ਇੱਕ ਛੋਟਾ ਜਿਹਾ ਅ, ਪੰਜ ਸੱਤ ਕੁ ਦੁਕਾਨਾਂ ਇੱਧਰ ਹੈ, ਪੰਜ ਸੱਤ ਕੁ ਉੱਧਰ ਹੈ। ਸੋ ਬੀਤੀ ਰਾਤ ਇੱਥੇ ਜਿੱਦਾਂ ਜਿੱਦਾਂ ਕਹਿੰਦੇ ਹੁੰਦੇ ਠੰਡ ਵੱਧਦੀ ਆ, ਉੱਦਾਂ ਉੱਦਾਂ ਚੋਰਾਂ ਦੇ ਹੌਸਲੇ ਵੀ ਵੱਧਦੇ ਜਾ ਰਹੇ ਆ, ਕਿਉਂਕਿ ਲੋਕ ਜਿਹੜੇ ਆ ਟਾਈਮ ਨਾਲ ਹੀ ਆਪਣੇ ਰਜਾਈਆਂ 'ਚ ਵੜ ਜਾਂਦੇ ਆ ਤੇ ਚੋਰਾਂ ਦਾ ਕੰਮ ਸ਼ੁਰੂ ਹੋ ਜਾਂਦਾ। ਸੋ ਇਸੇ ਤਰ੍ਹਾਂ ਦਾ ਮਾਹੌਲ ਇੱਥੇ ਅੱਜ ਬਣਿਆ ਹੋਇਆ, ਜਿੱਥੇ ਅ, ਦੋ ਜਿਹੜੇ ਚੋਰਾਂ ਅ, ਦੋ ਦੁਕਾਨਾਂ ਦੇ ਜਿਹੜੇ ਰਾਤੀ ਸ਼ਟਰ ਜਿਹੜੇ ਚੋਰਾਂ ਨੇ ਤੋੜੇ ਆ। ਦੱਸਿਆ ਜਾ ਰਿਹਾ ਕਿ ਸ਼ਟਰ ਤੋੜ ਕੇ ਉਹਨਾਂ ਦਾ ਵਿੱਚੋਂ ਇੱਕ ਅ, ਆ ਕਾਹਦੀ ਦੁਕਾਨ ਹੈ ਜੀ ਇਹ? ਅ, ਸੈਂਟਰੀ ਦੀ ਦੁਕਾਨ, ਉਹਦੇ ਵਿੱਚੋਂ ਹਲਟੀ ਤੇ ਹੋਰ ਕੀਮਤੀ ਸਮਾਨ ਲੈ ਗਏ। ਇਸ ਤਰ੍ਹਾਂ ਉਹ ਨਾਲੇ ਰੈਡੀਮੇਡ ਦੀ ਦੁਕਾਨ ਹੈ ਤੇ ਉਹਦੇ ਵਿੱਚ ਨਾਲ ਹੀ ਕਰਿਆਨਾ ਸਟੋਰ ਹੈ, ਉਹਦੇ ਵਿੱਚੋਂ ਵੀ ਕਾਫੀ ਅ, ਨੁਕਸਾਨ ਉਹਨਾਂ ਦਾ ਹੈਗਾ, ਸ਼ਟਰ ਤੋੜੇ ਹੋਏ ਆ। ਤੁਹਾਨੂੰ ਮੈਂ ਲਗਾਤਾਰ ਨਾਲ ਦਿਖਾਉਂਦਾ ਵੀ ਹਾਂ। ਪਰੰਤੂ ਅ, ਲ- ਇਹ ਭਾਵੇਂ ਇਹ ਚੋਰੀਆਂ ਲਗਾਤਾਰ, ਉਹ ਉਹ ਤਾਂ ਦੱਸਦੇ ਆ ਦੁਕਾਨਦਾਰ ਕਿ ਸਾਡੀ ਦੁਬਾਰਾ ਚੋਰੀ ਹੋਈ ਹੈ। ਪਹਿਲਾਂ ਵੀ ਪੰਜ ਛੇ ਸਾਲ ਉਹਨਾਂ ਦਾ ਬੜਾ ਭਾਰਾ ਨੁਕਸਾਨ ਹੋਇਆ ਸੀਗਾ। ਲਗਾਤਾਰ ਇੱਥੇ ਚੋਰੀਆਂ ਨੇ ਜਿਹੜੀ ਹੈ ਲੋਕਾਂ ਦੀ ਅ, ਵਿੱਚ ਦਹਿਸ਼ਤ ਪਾਈ ਹੋਈ ਹੈ। ਉਹ ਚਲੇ ਤਾਂ ਜਾਂਦੇ ਆ ਲੋਕ ਦੁਕਾਨਾਂ ਬੰਦ ਕਰਕੇ, ਪਰ ਸ਼ਾਮ ਨੂੰ, ਰਾਤ ਨੂੰ, ਸਵੇਰ ਨੂੰ ਆ ਕੇ ਉਹਨਾਂ ਨਾਲ ਕੀ ਹੋਣਾ ਆ, ਉਹ ਰਾਤ ਸਾਰੀ ਰਾਤ ਫਿਕਰਮੰਦ ਰਹਿੰਦੇ ਆ। ਸੋ ਅਸੀਂ ਦੁਕਾਨਦਾਰਾਂ ਨਾਲ ਵੀ ਤੁਹਾਡੀ ਕਰਾਉਂਦੇ ਆ ਗੱਲਬਾਤ ਕਿ ਉਹ ਅ, ਉਹ ਕਿੱਦਾਂ ਉਹਨਾਂ ਦਾ ਨੁਕਸਾਨ ਹੋਇਆ। ਉਦੋਂ ਤੱਕ ਤੁਸੀਂ ਸਾਡਾ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਇਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਪਹਿਲੀ ਦੁਕਾਨ ਆ ਜਿਹੜੀ ਮੈਂ ਦਿਖਾਉਣ ਜਾ ਰਿਹਾ, ਇੱਥੇ ਸਾਰੀ ਪਬਲਿਕ ਇਕੱਠੀ ਹੋਈ ਹੈ, ਸਾਡੇ ਪੰਚ ਸਾਹਿਬ ਵੀ ਨਾਲ ਹੀ ਹੈ, ਸਾਰੇ ਹੋਰ ਪਤਵੰਤੇ। ਸੋ ਇੱਥੇ ਇਹ ਰਾਜਾ ਸਾਹਿਬ ਸੈਂਟਰੀ ਸਟੋਰ ਹੈ। ਇਹਨਾਂ ਇਹ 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 ਪਿੰਡ ਮੋਰੋਂ ਦੇ ਜੀ, ਤੁਹਾਡਾ ਮੋਰੋ ਪਿੰਡ ਹੈ? ਇਹ ਮੋਰੋ ਤੋਂ ਆਉਂਦੇ ਆ ਵਿਚਾਰੇ ਇੱਥੇ ਆਪਣਾ ਟਾਈਮ ਪਾਸ ਕਰਨ। ਦੇਖੋ, ਸ਼ਟਰ ਵੀ ਪੱਟ ਕੇ ਜਿਹੜਾ ਕਿਸ ਤਰ੍ਹਾਂ ਅ, ਇੱਥੇ ਸ਼ਟਰ ਹੀ ਵੱਢ ਸਟਿਆ ਵਿੱਚੋਂ। ਆ ਤੁਸੀਂ ਦੇਖ ਸਕਦੇ ਹੋ ਕਿ ਸ਼ਟਰ ਪੱਟ ਪੱਟ ਕੇ ਪਾਸੇ ਹੀ ਕਰ ਸਟਿਆ। ਤੇ ਆਹ ਦੇਖੋ, ਇਸ ਤਰ੍ਹਾਂ ਫਿਰ ਜਿਹੜਾ ਹੈਗਾ ਨਾ ਇਸ ਤੋਂ ਅ, ਜਿੱਦਾਂ ਸੱਬਲਾਂ ਸੁੱਬਲਾਂ ਪਾ ਕੇ ਕੁਝ ਆਪਣਾ ਅਰੇਂਜਮੈਂਟ ਕੀਤਾ ਹੋਇਆ। ਤੇ ਇਸ ਤੋਂ ਬਾਅਦ ਆਹ ਇੱਕ ਤੁਸੀਂ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਇਹ ਲੋਕ ਤੋੜ ਕੇ ਅੰਦਰ ਜਿਹੜਾ ਐਂਟਰੀ ਕੀਤੀ ਹੋਈ ਹੈ। ਸੋ ਇਹ ਸੈਂਟਰੀ ਦੀ ਦੁਕਾਨ ਹੈ ਵਿਚਾਰੀ ਛੋਟੀ ਜੀ, ਆਪਣਾ ਟਾਈਮ ਪਾਸ ਕਰਨ ਲਈ ਇੱਥੇ ਛੋਟਾ ਜਿਹਾ ਬਿਜ਼ਨਸ ਹੈ। ਤੇ ਆਹ ਵੀ ਲੋਕ ਦੱਸਿਆ ਜਾ ਰਿਹਾ ਕਿ ਤੋੜਿਆ, ਜਿਹੜਾ ਅੰਦਰ ਐਂਟਰੀ ਹੈ। ਇਹ ਅੰਦਰ ਅਹ, ਬਾਹਰ ਦੋ ਕੈਬਨ ਬਣਾਏ ਹੋਏ ਆ ਦੁਕਾਨ ਦੇ, ਇਹ ਵੀ ਲੋਕ ਤੋੜ ਕੇ ਜਿਹੜਾ ਐਂਟਰੀ ਕੀਤੀ ਹੋਈ ਹੈ ਅੰਦਰ। ਸੋ ਇੱਥੋਂ ਹਲਟੀ ਤੇ ਹੋਰ ਜਿਹੜਾ ਕੀਮਤੀ ਸਮਾਨ ਜਿਹੜਾ ਚੋਰ ਜਿਹੜੇ ਆ ਲੈ ਗਏ। ਸੋ ਅਸੀਂ ਦੂਜੀ ਦੁਕਾਨ ਤੇ ਚੱਲਦੇ ਹਾਂ। ਤੇ ਆ ਇੱਥੇ ਗੱਲਾ ਜੀ, ਆਹ ਤੁਹਾਡਾ ਗੱਲਾ?
ਹਾਂਜੀ।
ਇੱਥੋਂ ਲਗਾਏ ਪੈਸੇ?
ਹਾਂਜੀ, ਇੱਥੋਂ ਪਏ, ਇੱਥੇ ਹੈਲਟੀ ਸੀ।
ਅੱਛਾ, ਇੱਥੇ ਹੀ ਹਲਟੀ ਪਈ ਸੀ।
ਹਾਂਜੀ, ਥੱਲੇ।
ਓਕੇ, ਸੋ ਆਪਾਂ ਚੱਲਦੇ ਹਾਂ ਦੂਜੀ ਦੁਕਾਨ ਤੇ, ਉਹ ਵੀ ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਨੁਕਸਾਨ ਹੋਇਆ। ਪੁਲਿਸ ਮੁਲਾਜ਼ਮ ਪਹੁੰਚੇ ਹੋਏ ਆ, ਸੋ ਕਾਰਵਾਈ 'ਚ ਲੱਗੇ ਹੋਏ ਆ। ਦੱਸਿਆ ਜਾ ਰਿਹਾ ਕਿ ਇਹ ਵੀ ਟਾਈਮ ਨਾਲ ਹੀ ਟਾਈਮ ਨਾਲ ਹੀ ਪਹੁੰਚ ਗਏ ਸੀ ਮੁਕੰਦਪੁਰ ਥਾਣੇ ਤੋਂ। ਸੋ ਆ Preet readymade and general store ਹੈ ਤੇ ਜਿੱਥੇ ਬਹੁਤ ਜ਼ਿਆਦਾ ਬੁਰੇ ਹਾਲਾਤਾਂ ਨਾਲ ਇੱਥੇ ਵੀ ਜਿਹੜਾ ਸ਼ਟਰ ਅ, ਪੁੱਟਿਆ ਹੈਗਾ। ਤੁਸੀਂ ਦੇਖ ਸਕਦੇ ਹੋ ਕਿ ਇਹ ਪੂਰਾ ਆਪਣਾ ਇੰਤਜ਼ਾਮ ਕੀਤਾ ਇਸ ਤਰ੍ਹਾਂ ਤੇ ਅੰਦਰੋਂ ਕਰਿਆਨਾ ਸਟੋਰ ਹੈ। ਦੱਸਿਆ ਜਾ ਰਿਹਾ ਕਿ ਇੱਧਰਲੇ ਪਾਸੇ ਕੈਮਰੇ ਹੈ ਨਹੀਂ ਤੇ ਪੁਲਿਸ ਮੁਲਾਜ਼ਮਾਂ ਨੇ ਮੈਨੂੰ, ਰਜਿੰਦਰ ਜੀ ਨੇ ਦੱਸਿਆ ਕਿ ਇੱਧਰ ਕੈਮਰੇ ਨਹੀਂ ਹੈ ਤੇ ਇੱਧਰ ਕੈਮਰੇ ਲੱਗੇ ਹੋਏ ਆ, ਇਸ ਕਰਕੇ ਜਿਹੜੇ ਚੋਰ ਹੈ ਇਸੇ ਸਾਈਡ ਤੋਂ ਆਏ ਆ। ਸੋ ਕਿਉਂਕਿ ਉਹ ਸਾਹਮਣੇ ਦੱਸਿਆ ਜਾ ਰਿਹਾ ਕਿ ਕੈਮਰਾ ਬੜਾ ਜ਼ਬਰਦਸਤ ਲਾਇਆ ਹੋਇਆ ਕੋਠੀ ਵਾਲਿਆਂ ਨੇ, ਉਹ ਸਾਰਾ ਏਰੀਆ ਕਵਰ ਕਰ ਰਿਹਾ ਹੈ,
ਇੱਥੇ ਤੱਕ ਦੁਕਾਨਾਂ ਇੱਧਰਲੀਆਂ ਸਾਰੀਆਂ ਕਵਰ ਹੁੰਦੀਆਂ ਤਕਰੀਬਨ।
ਜਿਸ ਕਰਕੇ ਚੋਰ ਜਿਹੜੇ ਆ ਇੱਧਰ ਦੇ ਨਹੀਂ ਆਏ, ਕਿਉਂਕਿ ਮੇਨ ਐਂਟਰੀ ਇਹਨਾਂ ਦੀ ਇੱਧਰ ਹੈ। ਆ ਦੇਖੋ, ਕਰਿਆਨਾ ਸਟੋਰ ਹੈ ਤੇ ਆ ਮੈਂ ਦੱਸ ਦਿੰਦਾ ਛੋਟਾ ਜਿਹਾ ਜਿਹੜਾ ਪਰਲੇ ਪਾਸੇ ਤੁਹਾਨੂੰ ਮੈਂ ਦਿਖਾ ਲਿਆ ਰੈਡੀਮੇਡ ਦਾ ਜਿਹੜਾ, ਉਹ ਪਰਲੇ ਪਾਸਿਓਂ ਐਂਟਰੀ ਹੈ ਬਖਲੌਰ ਵਾਲੀ ਸਾਈਡ ਤੋਂ। ਸੋ ਆ ਜਿਹੜੇ ਰੈਕ ਖਾਲੀ ਹੋਏ ਪਏ ਆ, ਆ ਭਾਜੀ ਹੁਣੀ ਦਿਖਾ ਰਹੇ ਆ ਕਿ ਕਿਸ ਤਰ੍ਹਾਂ ਇਹ ਸਾਰਾ ਸਮਾਨ ਵੀ ਖਿਲਾਰਿਆ ਹੋਇਆ। ਸੋ ਕੀਮਤੀ ਕੀਮਤੀ ਸਮਾਨ ਜਿਹੜਾ ਇੱਥੋਂ ਚੋਰੀ ਕਰਕੇ ਲੈ ਗਏ। ਸੋ ਅਸੀਂ ਤੁਹਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਦਿਖਾਉਂਦੇ ਰਹੀਏ, ਸਾਰੇ ਇਲਾਕੇ ਦੀਆਂ ਗਤੀਵਿਧੀਆਂ ਨਾਲ ਤੁਹਾਨੂੰ ਜਾਣਕਾਰੀ ਦਿੰਦੇ ਰਹੀਏ। ਇਸ ਕਰਕੇ ਸਾਡਾ ਜਿਹੜਾ ਚੈਨਲ ਤੁਸੀਂ ਸਬਸਕ੍ਰਾਈਬ ਜ਼ਰੂਰ ਕਰੋ। ਜੇ ਤੁਸੀਂ ਫੇਸਬੁੱਕ ਤੇ ਆ ਤਾਂ ਇਹਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਹਰ ਖਬਰ ਤੁਹਾਡੀ ਇਲਾਕੇ ਦੀ ਤੁਹਾਡੇ ਤੱਕ ਪਹੁੰਚਦੀ ਹੋ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਭਾਜੀ, ਕੀ ਨਾਮ ਹੈ ਤੁਹਾਡਾ?
ਸੰਤੋਖ ਰਾਮ।
ਸੰਤੋਖ ਰਾਮ ਜੀ, ਕਿਹੜਾ ਪਿੰਡ ਹੈ?
Malomjara.
ਆਹ ਤੁਹਾਡੀ ਦੁਕਾਨ ਹੈ ਪ੍ਰੀਤ ਐਂਡ ਕੀ ਰੈਡੀਮੇਡ?
ਹਾਂਜੀ ਹਾਂਜੀ।
ਸਾਨੂੰ ਪਤਾ ਲੱਗਾ ਕਿ ਸ਼ਟਰ ਟੁੱਟਿਆ ਰਾਤੀ, ਕੀ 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 ਮਾਮਲਾ ਜੀ ਸਾਰਾ?
ਮਾਮਲਾ ਤਾਂ ਕੁਛ ਕਹਿ ਨਹੀਂ ਸਕਦੇ, ਚੋਰੀ ਪਹਿਲਾਂ ਵੀ ਹੋ ਚੁੱਕੀ ਆ, ਹੁਣ ਵੀ ਹੋ ਗਈ ਆ।
ਪਹਿਲਾਂ ਕਿੱਦਾਂ ਹੋਈ ਸੀ?
ਪਹਿਲਾਂ ਵੀ ਆ ਸੈਂਟਰ ਲੋਕ ਪੱਟਿਆ ਸੀਗਾ ਇਹਦਾ, ਮੁੜ ਕੇ ਆਹ ਜ਼ਿਆਦਾ ਨੁਕਸਾਨ ਜ਼ਿਆਦਾ ਹੋਇਆ ਸੀਗਾ।
ਉਸ ਵੇਲੇ ਕੋਈ ਨੁਕਸਾਨ ਹੋਇਆ ਸੀ? ਹੂੰ
ਜਦ ਤਾਂ ਮੈਂ ਅੱਸੀ ਹਜ਼ਾਰ ਦਾ ਸਮਾਨ ਲੈ ਕੇ ਆਂਦਾ ਸੀ, ਉੱਦਾਂ ਹੀ ਰੱਖ ਦਾ ਘਰ ਨੂੰ ਚਲਾ ਗਿਆ।
ਹੂੰ ਹੂੰ ਉਹ ਕਿੰਨਾ ਕੁ ਚਿਰ ਪਹਿਲਾਂ ਹੋਈ ਹੈ?
ਉਹ ਮੇਰੇ ਖਿਆਲ 'ਚ ਛੇ ਕੁ ਸਾਲ ਹੋ ਗਏ।
ਤੇ ਹੁਣ ਕੀ ਕੀ ਨੁਕਸਾਨ ਹੋਇਆ ਜੀ?
ਹੁਣ ਕੱਪੜਾ, ਰੈਡੀਮੇਡ ਕੱਪੜਾ ਲੈ ਗਏ ਪੂਰਾ।
ਹਾਂ।
ਤੇ ਖਾਣ ਪੀਣ ਦਾ ਸਮਾਨ ਸੀਗਾ, ਉਹ ਵੀ ਲੈ ਗਏ ਕ-
ਅੱਛਾ, ਨਾਲ ਨਾਲ ਕਰਿਆਨਾ ਸਟੋਰ ਹੈ?
ਆ, ਨਾਲ ਕਰਿਆਨਾ ਸਟੋਰ ਹੈ।
ਕਿੰਨਾ ਕੁ ਨੁਕਸਾਨ ਹੈ ਜੀ?
ਨੁਕਸਾਨ ਅਮ, ਦੇਖਿਆ ਜਾਵੇ ਤਾਂ ਪੰਦਰਾਂ ਵੀਹ ਹਜ਼ਾਰ ਦਾ ਹੈਗਾ।
ਹਾਂ।
ਹਾਂਜੀ।
ਪੁਲਿਸ ਪਹੁੰਚ ਗਈ ਹੈ ਮੌਕੇ ਤੇ?
ਪੁਲਿਸ ਪਹੁੰਚ ਗਈ ਆ, ਹਾਂਜੀ।
ਓਕੇ, ਮੌਕਾ ਦੇਖਿਆ ਜਾ ਰਿਹਾ।
ਹਾਂਜੀ ਹਾਂਜੀ।
Thank you.
ਦੇਖੋ ਜੀ, ਹਾਲਾਤ ਹੈਗੇ ਮਾੜੇ। ਹੁਣ ਪਹਿਲਾਂ ਵੀ ਇਹਨਾਂ ਦੀ ਦੁਕਾਨ ਲੁੱਟ ਲੁੱਟ ਹੋਈ ਸੀ, ਉਸ ਟਾਈਮ ਸੈਂਟਰ ਲੋਕ ਪੱਟਿਆ ਸੀ, ਅੱਸੀ ਨੱਬੇ ਹਜ਼ਾਰ ਦਾ ਕਰੀਬ ਨੁਕਸਾਨ ਹੋਇਆ ਸੀਗਾ। ਤੇ ਹੁਣ ਵੀ ਦੋ ਵਾਰ ਇਹਨੇ ਦੂਜੀ ਵਾਰ ਰਾਤੀ ਦੁਕਾਨ ਲੁੱਟੀ ਗਈ ਇਹਨਾਂ ਦੀ, ਸ਼ਟਰ ਪੱਟ ਦਿੱਤਾ ਸੱਬਲਾਂ ਪਾ ਕੇ, ਤੇ ਦੂਜੀ ਦੁਕਾਨ ਦਾ ਸ਼ਟਰ ਤਾਂ ਉਹਨੇ ਸੱਬਲਾਂ ਪਾ ਕੇ ਪੱਟ ਕੇ ਤੋੜ ਕੇ ਲਾ ਕੇ ਹੀ ਰੱਖ ਦਿੱਤਾ। ਦੇਖੋ ਜੀ, ਹੁਣ ਟ- ਥਾਣੇ ਫੋਨ ਕੀਤਾ, ਪੁਲਿਸ ਆਈ ਆ, ਚਲੋ ਉਹਨੇ ਜੋ ਆਪਣੀ ਕਾਰਵਾਈ ਬਣਦੀ ਕਰਤੀ ਆ। ਹੁਣ ਪੁਲਿਸ ਕਿਹੜਾ ਵੀ ਦੁਕਾਨਾਂ ਮੂਹਰੇ ਬੈਠੀ ਰਹੂਗੀ, ਹੁਣ ਉਹਨੇ ਵੀ ਕੀ ਕਰਨਾ। ਤੇ ਇਹੀ ਮੰਗ ਕਰਦੇ ਹਾਂ ਕਿ ਜਿਹੜੇ ਇਹ ਚੋਰ ਹੈਗੇ ਇਹਨਾਂ ਨੂੰ ਫੜਿਆ ਜਾਵੇ ਤੇ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ ਕਿ ਜਾ ਕੇ ਬਾਕੀ ਦੁਕਾਨਦਾਰਾਂ ਨੂੰ ਜਿਹੜਾ ਸੁੱਖ ਦਾ ਸਾਹ ਰਵੇ।
ਹੈ, ਪਰੰਤੂ ਅ, ਇਲਾਕੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ।
ਦੇਖੋ ਜੀ, ਭਾਵੇਂ ਛੋਟੀਆਂ ਛੋਟੀਆਂ ਚੋਰੀਆਂ ਆ, ਹੁਣ ਬਾਰਾਂ ਤੇਰਾਂ ਬਾਰਾਂ ਪੰਦਰਾਂ ਹਜ਼ਾਰ ਦਾ ਇਹਦਾ ਨੁਕਸਾਨ ਆ, ਕੁਛ ਇਹ ਸ਼ਟਰ ਦੇ ਪਾ ਕੇ ਘੱਟੋ ਘੱਟ ਵੀਹ ਬਾਈ ਹਜ਼ਾਰ ਰੁਪਏ ਦਾ ਨੁਕਸਾਨ ਆ ਦੋਨਾਂ ਦੁਕਾਨਾਂ ਦਾ, ਵੀਹ ਵੀਹ ਪੱਚੀ ਪੱਚੀ ਹਜ਼ਾਰ ਦਾ ਲਗਭਗ ਹੈਗਾ ਵਿੱਚੇ ਸ਼ਟਰਾਂ ਦਾ ਖਰਚਾ ਪਾ ਕੇ, ਠੀਕ ਆ ਨਾ। ਹੁਣ ਜਿਹੜੇ ਦੁਕਾਨਦਾਰ ਨੇ ਹੁਣ ਪੰਜ ਸੌ ਰੁਪਇਆ ਦਿਹਾੜੀ ਕਮਾਉਣੀ ਆ, ਹੁਣ ਹੁਣ ਕਿ ਕਿੱਥੋਂ ਅਗਲਾ ਲਾਊਗਾ ਜੀ? ਇਸ ਲਈ ਇਹਨਾਂ ਤੇ ਕ- ਕਾ- ਲੋੜ ਆ ਸਖਤ ਕਾਰਵਾਈ ਦੀ ਇਹਨਾਂ ਤੇ ਕਿ ਗਾਹਾਂ ਜਿਹੜੀਆਂ ਇਹ ਜਿਹੜੀਆਂ ਵਾਰਦਾਤਾਂ ਇਹ ਰੁਕ ਸਕਣ।
ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਸੁੱਖਾ ਜੀ।
ਕਿਹੜਾ ਪਿੰਡ ਹੈ ਜੀ?
ਮੋਰੋਂ ਜੀ।
ਇਹ ਕਿੱਥੇ ਦੁਕਾਨ ਹੈ ਤੁਹਾਡੀ?
ਮਾਲੋਮਜਾਰਾ ਜੀ।
ਇਹ ਕਾਹਦੀ ਹੈ ਜੀ?
ਸੈਂਟਰੀ ਦੀ।
ਕੀ ਹੋਇਆ? ਕਹਿੰਦੇ ਰਾਤੀ ਕੋਈ ਨੁਕਸਾਨ ਹੋਇਆ ਤੁਹਾਡਾ?
ਹਾਂਜੀ, ਹੈਲਟੀ ਲੈ ਗਿਆ ਜੀ ਇੱਕ।
ਹਾਂ।
ਤੇ ਵਿੱਚ ਚਾਰ ਪੰਜ ਹਜ਼ਾਰ ਰੁਪਈਆ ਸੀਗਾ ਜੀ।
ਗੱਲੇ 'ਚ ਪਿਆ?
ਹਾਂਜੀ।
ਤੁਸੀਂ ਅ, ਸਵੇਰੇ ਆ ਕੇ ਦੇਖਿਆ ਕਿ ਤੁਹਾਨੂੰ ਫੋਨ ਗਿਆ?
ਸਾਨੂੰ ਫੋਨ ਗਿਆ ਜੀ ਛੇ ਕੁ ਵਜੇ।
ਅ, ਇਹ ਮਤਲਬ ਕਿੱਦਾਂ ਉਹ ਚੋਰੀ ਕਿੱਦਾਂ ਹੋਈ ਹੈ ਜੀ?
ਸਵੇਰੇ। ਇਹ ਸ਼ਟਰ ਪੱਟ ਲਿਆ ਜੀ।
ਹਾਂਜੀ?
ਸ਼ਟਰ ਪੱਟ ਲਿਆ ਜੀ।
ਸ਼ਟਰ ਪੱਟ ਕੇ ਲੈ ਗਏ?
ਹਾਂਜੀ।
ਕੀ ਮੰਗ ਕਰਦੇ ਹੋ?
ਮੰਗ ਕੁਛ ਨਹੀਂ ਜੀ, ਮਿਲਣਾ ਚਾਹੀਦਾ ਜੀ ਸਮਾਨ ਜਿਹੜਾ ਗਿਆ ਜੀ।
ਹਾਂ, ਕਿੰਨਾ ਕੁ ਨੁਕਸਾਨ ਤੁਹਾਡਾ?
ਹੋਣਾ ਵੀਹ ਬਾਈ ਕੁ ਹਜ਼ਾਰ ਦਾ ਮਾਲ।
ਚੋਰਾਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਰਜਿੰਦਰ ਕੁਮਾਰ ਜੀ, ਇੱਥੇ ਦੋ ਅ, ਜਿਹੜੀਆਂ ਦੁਕਾਨਾਂ ਤੇ ਚੋਰੀ ਹੋਈ ਹੈ, ਤੁਸੀਂ ਮੌਕੇ ਤੇ ਪਹੁੰਚੇ ਹੋ, ਅ, ਕੀ ਮਾਮਲਾ ਜੀ ਸਾਰਾ?
ਇਹ ਸਾਨੂੰ ਅਹ, ਸਰ ਜੀ ਫੋਨ ਆਇਆ ਸੀ ਸਵੇਰੇ ਵੀ ਇੱਥੇ ਇੱਕ ਪਲੰਬਰ ਦੀ ਦੁਕਾਨ ਤੇ ਤੇ ਇੱਕ ਕਰਿਆਨੇ ਦੀ ਦੁਕਾਨ ਤੇ ਵੀ ਸ਼ਟਰ ਭੰਨ ਕੇ ਚੋਰਾਂ ਨੇ ਕੁਝ ਚੋਰੀ ਕਰ ਲਈ।
ਜੀ। ਜੀ।
ਤਾਂ ਅਸੀਂ ਮੌਕੇ ਤੇ ਆਏ ਆ ਤਾਂ ਦੇਖਿਆ ਵੀ ਸ਼ਟਰ ਪੱਟੇ ਹੋਏ ਨੇ।
ਜੀ।
ਤੇ ਅਸੀਂ ਕੈਮਰੇ ਵੀ ਚੈੱਕ ਕੀਤੇ ਆ ਤੇ ਬਾਕੀ ਕੈਮਰੇ ਆਲੇ ਦੁਆਲੇ ਦੀ ਮਦਦ ਨਾਲ ਜਿੰਨੀ ਜਲਦੀ ਹੋ ਸਕੇ ਇਹਨਾਂ ਤੇ ਕਾਬੂ ਪਾਉਣੇ ਆ। ਬਾਕੀ ਗਸ਼ਤ ਵੀ ਕਰੀਦੀ ਰਾਤ ਨੂੰ, ਥੋੜੀ ਗਸ਼ਤ ਹੋਰ ਤੇਜ਼ ਕਰ ਦਿੰਦੇ ਆ ਤੇ ਇਹਨਾਂ ਤੇ ਕਾਬੂ ਪਾਇਆ ਜਾਊਗਾ।
ਤੇ ਫਿਰ ਇਹ ਇੱਕ ਨੁਕਸਾਨ ਕਿੰਨਾ ਕੁ ਹੈ ਜੀ?
ਨੁਕਸਾਨ ਉਹ ਪਲੰਬਰ ਤੋਂ ਇੱਕ ਹਲਟੀ ਲੈ ਗਏ ਤੇ ਉਹਦਾ ਹੈਗਾ ਦਸ ਬਾਰਾਂ ਹਜ਼ਾਰ ਦਾ ਨੁਕਸਾਨ।
ਜੀ। ਜੀ ਜੀ।
ਤੇ ਬਾਕੀ ਕਰਿਆਨਾ ਸਟੋਰ ਤੋਂ ਕੋਈ ਖਾਣ ਪੀਣ ਦੀਆਂ ਚੀਜ਼ਾਂ ਲੈ ਗਏ ਤੇ ਨਗਦੀ ਵਗੈਰਾ ਕੁਝ ਨਹੀਂ ਲੈ ਗਏ।
ਓਕੇ ਸਰ, ਇਹ ਇਹ ਜਿੱਦਾਂ ਅਹ, ਆਪਾਂ ਕਈ ਵਾਰੀ ਡਿਸਕਸ਼ਨ ਕਰਦੇ ਆ ਕਿ ਇਹ ਹੋ ਸਕਦਾ ਹੈ ਜਿਹੜੇ ਨਸ਼ੇੜੀ ਜਿਹੜੇ ਨਸ਼ੇੜੀ ਕਿਸਮ ਦੇ ਲੋਕ ਆ, ਉਹ ਇਦਾਂ ਦੀਆਂ ਛੋਟੀਆਂ ਮੋਟੀਆਂ ਵਾਰਦਾਤਾਂ ਨੂੰ ਅੰਜਾ- ਅੰਜਾਮ ਦਿੰਦੇ ਆ, ਤੇ ਇਹ ਵਾਕਈ ਕੋਈ ਨ- ਨਸ਼ੇ ਦੀ ਪੂਰਤੀ ਲਈ ਹੋ ਰਿਹਾ ਕੰਮ ਕਿ ਕਿਹਦਾ?
ਇਹ ਹੁਣ ਪਤਾ ਜੀ, ਇਹ ਤਾਂ ਹੁਣ ਕਰਦੇ ਆ, ਕੈਮਰਿਆਂ ਤੋਂ ਪਤਾ ਲਗਾਉਂਦੇ ਆ, ਸੁਰਾਗ ਮਾੜਾ ਮੋਟਾ ਹੱਥ ਲੱਗਦਾ ਤੇ ਦੇਖਦੇ ਆ ਕਿਹੜੇ ਬੰਦੇ ਆ। ਸ਼ਰਾਰਤੀ ਹੁੰਦੇ ਜੀ, ਇਹ ਹੁੰਦੇ ਲੋਕਲ ਹੀ ਆ।
Okay, thank.